ਮੈਂ guru teg bahadur sahib ਜੀ ਦਾ ਸਿੱਖ ਹੋ ਕੇ ਪੰਡਤਾਂ ਕੋਲ ਜਾ ਰਿਹਾ। ਇੱਕ ਬੇਨਤੀ ਜੋ ਮੈਂ ਕਰਨੀ ਹੈ, ਹੁਣ ਤੁਸੀਂ ਆਪ ਜਵਾਬ ਦਿਓ ਜੀ, ਜਿਹੜੇ ਪੰਡਤ ਸਨ, ਜਨੇਊ ਕਿਹਨਾਂ ਦਾ ਲਾਇਆ ਜਾ ਰਿਹਾ ਸੀ ਜੀ? ਪੰਡਤਾਂ ਦਾ। ਤਿਲਕ ਕਿਹਨਾਂ ਦਾ ਮਿਟੋਇਆ ਜਾ ਰਿਹਾ ਸੀ ਜੀ? ਕਸ਼ਮੀਰੀ ਪੰਡਤਾਂ ਦਾ। ਤੇ ਉਹ ਸਾਰੇ ਪੰਡਤ ਕਿੱਥੇ ਆਏ ਸਨ ਜੀ? ਅਨੰਦਪੁਰ ਸਾਹਿਬ। ਕਿਹਦੇ ਕੋਲ ਆਏ ਸਨ ਜੀ? Guru teg bahadur sahib. ਸੌਖਾ ਜਿਹਾ ਤੁਸੀਂ ਇਹ ਯਾਦ ਲਾਈਨ ਕਰ ਲਓ ਜੀ, ਅੱਜ ਤੁਸੀਂ ਬੈਠੇ ਹੋ, ਸਾਰੇ ਪੰਡਤ ਇਕੱਠੇ ਹੋ ਕੇ guru teg bahadur sahib ਜੀ ਕੋਲ ਆਏ ਸਨ। ਇਹ ਲਾਈਨ ਯਾਦ ਕਰ ਲਓ ਜੀ, ਸਾਰੇ ਜਣੇ ਬੋਲੋ ਜੀ ਨਾਲ ਨਾਲ। ਸਾਰੇ ਪੰਡਤ ਇਕੱਠੇ ਹੋ ਕੇ guru teg bahadur sahib ਜੀ ਦੇ ਕੋਲ ਆਏ ਸਨ। ਅਗਲੀ ਲਾਈਨ ਤੁਸੀਂ ਹੁਣ ਦੇਖੋ, ਮੈਂ guru teg bahadur sahib ਜੀ ਦਾ ਸਿੱਖ ਹੋ ਕੇ ਪੰਡਤਾਂ ਕੋਲ ਜਾ ਰਿਹਾ। ਇਹ ਸੱਚੀ ਹੈ ਜਾਂ ਨਹੀਂ ਜੀ? ਕੌਣ ਕੌਣ ਜਾਂਦਾ ਹੈ? ਧਾਗਾ ਕਰ ਦਿਓ ਜੀ, ਕਾਰੋਬਾਰ ਨਹੀਂ ਚੱਲਦਾ ਜੀ। ਉਹ ਪੰਡਤ ਇਕੱਠੇ ਹੋ ਕੇ ਸਾਡੇ ਸਤਿਗੁਰੂ ਧੰਨ guru teg bahadur sahib, ਅਸੀਂ guru teg bahadur sahib ਜੀ ਦੇ ਨਗਰ ਕੀਰਤਨ ਤੇ ਜਾਣ ਵਾਲੇ, ਧੰਨ guru teg bahadur sahib ਕਹਿਣ ਵਾਲੇ, ਉਹਨਾਂ ਦੀ ਬਾਣੀ ਪੜ੍ਹਨ ਵਾਲੇ, ਉਹਨਾਂ ਦੇ ਸ਼ਲੋਕਾਂ ਨੂੰ ਯਾਦ ਕਰਨ ਵਾਲੇ, ਰੋਜ਼ guru teg bahadur sahib ਜੀ ਨੂੰ ਮੱਥਾ ਟੇਕਣ ਵਾਲੇ, guru teg bahadur sahib ਜੀ ਦਾ ਜਿਸ ਧਰਤੀ, ਦਿੱਲੀ ਦੀ ਧਰਤੀ ਦੇ ਉੱਤੇ ਸੀਸ ਤੇ ਸਰੀਰ ਨੂੰ ਅਲੱਗ ਕੀਤਾ ਗਿਆ, ਉੱਥੋਂ ਦੇ ਵਸਨੀਕ ਪੰਡਤਾਂ ਕੋਲ ਜਾ ਰਹੇ ਨੇ। ਚੰਗੀ ਗੱਲ ਹੈ ਜੀ? ਇੱਥੇ ਹੀ ਕਿਰਪਾ ਰੁਕੀ ਹੋਈ ਹੈ। ਉਹ ਹੈ ਨਾ ਡਾਇਲੋਗ ਬੋਲਦਾ ਜੋ ਇੱਕ ਬਾਬਾ, ਅਸਲ 'ਚ ਸਿੱਖਾਂ ਦੀ ਕਿਰਪਾ ਹੀ ਇੱਥੇ ਰੁਕੀ ਹੋਈ ਹੈ। ਇਹ ਰਾਹ ਤੋੜ ਦਿਓ, ਭੰਨ ਦਿਓ। ਸਾਨੂੰ ਤੇ ਭਰੋਸਾ ਹੋਵੇ, ਅਸੀਂ ਤੇ ਉਹਨਾਂ ਵੀਰਾਂ ਨੂੰ ਕਹੀਏ ਕਿ ਭਾਈ ਇਹਨਾਂ ਵਹਿਮ, ਧਾਗੇ, ਤਵੀਤ ਇਹਨਾਂ ਨੂੰ ਛੱਡ ਦਿਓ। ਤੁਹਾਡੇ ਪੁਰਖੇ ਆਏ ਸਨ, ਸਾਡੇ ਬਰਾਬਰ ਹੀ, ਉਹ ਸਾਡੇ ਹੀ ਭਰਾ ਸਨ। ਅਸੀਂ ਤੁਹਾਨੂੰ ਲੰਗਰ 'ਚ ਅਲੱਗ ਨਹੀਂ ਬਿਠਾਵਾਂਗੇ, ਪੰਗਤ 'ਚ ਅਲੱਗ ਨਹੀਂ ਬਿਠਾਵਾਂਗੇ, ਸਾਡੇ ਨਾਲ ਹੀ ਬੈਠੋਗੇ, ਜੋ ਤੁਸੀਂ ਖਾਓਗੇ ਅਸੀਂ ਖਾਵਾਂਗੇ, ਤੁਸੀਂ ਵੀ ਨਾ ਜਾਇਆ ਕਰੋ। ਅਸੀਂ ਤੇ ਉਹਨਾਂ ਨੂੰ ਕਹਿਣਾ ਸੀ, ਅਸੀਂ ਉਹਨਾਂ ਨੂੰ ਐਡਰੈਸ ਪੁੱਛਦੇ ਫਿਰਦੇ।